Ajj di Iss video vich gall karage ki jo kisan Shambu ਅਤੇ khanori border ਉੱਪਰ ਬੈਠੇ ਸਨ, ਉਸ ਨੂੰ ਸਰਕਾਰ ਨੇ ਧੱਕੇ ਨਾਲ ਉਠਾ ਦਿੱਤਾ ਹੈ ਅਤੇ ਪੰਜਾਬ ਸਰਕਾਰ ਨੇ Shambu ਅਤੇ khanori border ਨੂੰ ਸਾਫ਼ ਕਰਨ ਲਈ ਧੱਕਾ ਕੀਤਾ ਹੈ ਅਤੇ ਪੰਜਾਬ ਸਰਕਾਰ ਨੇ khanori ਅਤੇ Shambhu border ਨੂੰ ਧੱਕੇ ਨਾਲ ਕਿਸਾਨਾਂ ਤੋਂ ਖੁਲਵਾ ਦਿੱਤਾ ਹੈ। ਇਹ ਫੈਸਲਾ ਪੰਜਾਬ ਸਰਕਾਰ ਨੇ ਕਿਉਂ ਲਿਆ ਅਤੇ ਹੁਣ ਕੀ ਹੋਵੇਗਾ, ਇਸ ਬਾਰੇ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੁਹਾਡਾ ਸਵਾਗਤ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨਾਂ ਅਤੇ ਪੰਜਾਬ ਸਰਕਾਰ ਦੀ ਮੀਟਿੰਗ ਚੰਡੀਗੜ੍ਹ ਵਿੱਚ ਹੋਈ ਸੀ, ਜਿਸ ਵਿੱਚ ਕਿਸਾਨਾਂ ਨੇ ਉਹੀ ਆਪਣੀਆਂ ਪੁਰਾਣੀਆਂ ਮੰਗਾਂ ਜੋ ਐਮ ਐਸ ਪੀ ਨੂੰ ਲੈ ਕੇ ਅਤੇ ਫਸਲਾਂ ਨੂੰ ਲੈ ਕੇ ਜ਼ਰੂਰੀ ਮੰਗਾਂ ਹਨ, ਉਹੀ ਸਰਕਾਰ ਅੱਗੇ ਪੇਸ਼ ਕੀਤੀਆਂ। ਇਹਨਾਂ ਵਿੱਚੋਂ ਕੁਝ ਮੰਗਾਂ ਪੰਜਾਬ ਸਰਕਾਰ ਨੇ ਮੰਨ ਲਈਆਂ ਜੋ ਉਹਨਾਂ ਦੇ ਵੱਸ ਵਿੱਚ ਸੀ, ਪਰ ਜੋ ਸੈਂਟਰ ਸਰਕਾਰ ਉਹਨਾਂ ਨੂੰ ਮੰਨਣ ਤੋਂ ਮਨਾਹੀ ਕਰ ਰਹੀ ਹੈ, ਉਸ ਨੂੰ ਲੈ ਕੇ ਕਿਸਾਨ ਅੜੇ ਹੋਏ ਸਨ ਕਿ ਉਹਨਾਂ ਮੰਗਾਂ ਨੂੰ ਮਨਵਾ ਕੇ ਹੀ ਉਹ ਵਾਪਸ ਆਉਣਗੇ। ਪਰ ਇਸ ਨਾਲ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਹਰਿਆਣਾ ਨਾਲ ਲੱਗਦੇ ਬਾਰਡਰ Shambu ਅਤੇ khanori border ਨੂੰ ਜੋ ਜਾਮ ਕੀਤਾ ਗਿਆ, ਉਸ ਨਾਲ ਬਹੁਤ ਸਾਰੇ ਲੋਕਾਂ ਨੂੰ ਅਤੇ ਬਹੁਤ ਸਾਰੀ ਟਰਾਂਸਪੋਰਟੇਸ਼ਨ ਨੂੰ ਜੋ ਹਰਿਆਣਾ ਤੋਂ ਪੰਜਾਬ ਅਤੇ ਪੰਜਾਬ ਤੋਂ ਹਰਿਆਣਾ ਟਰਾਂਸਪੋਰਟ ਰਾਹੀਂ ਕਈ ਚੀਜ਼ਾਂ ਜਾਂਦੀਆਂ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਇਸ ਲਈ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕਰਕੇ ਉਹਨਾਂ ਨੂੰ Shambu ਅਤੇ khanori border ਤੋਂ ਧੱਕੇ ਨਾਲ ਉਠਾ ਦਿੱਤਾ। ਇਹ ਕਦਮ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੇ ਰਾਹੀਂ ਰਾਤ ਦੋ ਵਜੇ Shambhu border ਅਤੇ khanori border ਨੂੰ ਧੱਕੇ ਨਾਲ ਖਾਲੀ ਕਰਾ ਦਿੱਤਾ, ਜਿਸ ਨਾਲ ਉੱਥੇ ਬੈਠੇ ਕਿਸਾਨ ਜੋ ਪ੍ਰੋਟੈਸਟ ਕਰ ਰਹੇ ਸਨ, ਉਹਨਾਂ ਨੂੰ ਬਹੁਤ ਬੁਰਾ ਲੱਗਿਆ, ਕਿਉਂਕਿ ਉਹਨਾਂ ਦਾ ਕਹਿਣਾ ਸੀ ਜੇਕਰ ਉਹਨਾਂ ਨੂੰ ਉਠਾਉਣਾ ਹੀ ਸੀ ਤਾਂ ਉਹਨਾਂ ਨੂੰ ਸਵੇਰੇ ਦੱਸ ਦਿੰਦੇ ਤਾਂ ਜੋ ਉਹ ਆਪਣਾ ਸਮਾਨ ਸੰਭਾਲ ਸਕਦੇ।
ਨੂੰ ਸਵੇਰ ਦਾ ਟਾਈਮ ਦੇ ਦਿੰਦੇ, ਅਸੀਂ ਆਪਦਾ ਕੰਮ ਕਮ ਸੇ ਕਮ ਆਪਦਾ ਸਮਾਨ ਤਾਂ ਸਾਂਭ ਲੈਂਦੇ।
ਇਸ ਰਾਹੀਂ ਪੰਜਾਬ ਪੁਲਿਸ ਨੇ ਕਿਸਾਨ ਆਗੂ ਨੂੰ ਅਰੈਸਟ ਕਰ ਲਿਆ, ਜੋ ਚੰਡੀਗੜ੍ਹ ਦੀ ਮੀਟਿੰਗ ਤੋਂ ਬਾਅਦ ਆਪਣੀਆਂ ਗੱਡੀਆਂ 'ਚ ਬੈਠਣ ਲੱਗੇ, ਪਰ ਉਹਨਾਂ ਨੂੰ ਪੰਜਾਬ ਪੁਲਿਸ ਨੇ ਆਪਣੇ ਅਰੈਸਟ ਵਿੱਚ ਲੈ ਲਿਆ ਅਤੇ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਇਸ ਵਿੱਚ ਕਿਸਾਨ ਅੰਦੋਲਨ ਵਿੱਚ ਲੰਮੇ ਸਮੇਂ ਤੋਂ ਬੈਠੇ ਭੁੱਖ ਹੜਤਾਲ ਤੇ ਕਿਸਾਨ ਆਗੂ Jagjit Singh Dallewal ਨੂੰ ਵੀ ਅਰੈਸਟ ਕੀਤਾ ਗਿਆ, ਜੋ ਭੁੱਖ ਹੜਤਾਲ ਤੇ ਬੈਠੇ ਸੀ ਅਤੇ ਉਹਨਾਂ ਨੂੰ ਵੀ ਹਸਪੀਟਲ ਵਿੱਚ ਪਹੁੰਚਾਇਆ ਗਿਆ। ਤਾਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਪੰਜਾਬ ਸਰਕਾਰ ਨੇ ਜੋ ਇਹ ਫੈਸਲਾ ਲਿਆ ਉਹ ਗਲਤ ਹੈ ਜਾਂ ਸਹੀ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।